ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਬਿਗਲ ਵੱਜਦਿਆਂ ਹੀ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ ਜ਼ਿਲ੍ਹਾ ਦਫ਼ਤਰ ਵਿੱਚ ਬਲਾਕ ਪ੍ਰਭਾਰੀਆਂ ਦੀ ਮੀਟਿੰਗ ਬੁਲਾਈ ਗਈ ਅਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਸਾਰੇ ਬਲਾਕ ਪ੍ਰਭਾਰੀ ਜੋਸ਼ੋ ਖਰੋਸ਼ ਨਾਲ ਆਮ ਆਦਮੀ ਪਾਰਟੀ ਅੰਮ੍ਰਿਤਸਰ ਦੇ ਜ਼ਿਲ੍ਹਾ ਦਫ਼ਤਰ ਪਹੁੰਚੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਰਿੰਦਰਬੀਰ ਸਿੰਘ ਨਿੱਝਰ, ਐਮਐਲਏ ਸ਼ੈਰੀ ਕਲਸੀ, ਐਮਐਲਏ ਜੀਵਨ ਜੋਤ ਕੌਰ, ਐਮਐਲਏ ਅਜੇ ਗੁਪਤਾ, ਐਮਐਲਏ ਜਸਬੀਰ ਸਿੰਘ ਸੰਧੂ, ਚੇਅਰਮੈਨ ਜਸਪ੍ਰੀਤ ਸਿੰਘ, ਚੇਅਰਮੈਨ ਬਲਦੇਵ ਸਿੰਘ ਮਿਆਦੀਆਂ, ਜ਼ਿਲ੍ਹਾ ਪ੍ਰਧਾਨ ਮਨੀਸ਼ ਅਗਰਵਾਲ, ਇਕਬਾਲ ਸਿੰਘ ਭੁੱਲਰ, ਲੋਕ ਸਭਾ ਇੰਚਾਰਜ ਅਤੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਪਹੁੰਚੇ ਅਤੇ ਆਮ ਆਦਮੀ ਪਾਰਟੀ ਦੇ ਪ੍ਰਚਾਰ ਲਈ ਘਰ ਘਰ, ਪਿੰਡ ਪਿੰਡ ਪਹੁੰਚ ਕਰਨ ਲਈ ਬਲਾਕ ਪ੍ਰਭਾਰੀਆਂ ਦੀ ਡਿਊਟੀ ਲਗਾਈ ਗਈ, ਤਾਂ ਜੋ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਵਿੱਚ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਸਕੇ। ਇਸ ਮੌਕੇ ਬਲਾਕ ਪ੍ਰਭਾਰੀਆਂ ਨੂੰ ਸੰਬੋਧਨ ਕਰਦੇ ਹੋਏ ਸਾਰੇ ਹਾਜ਼ਰ ਹੋਏ ਵਿਧਾਇਕਾਂ ਨੇ ਕਿਹਾ ਕਿ ਪਿਛਲੇ ਦੋ ਸਾਲਾਂ ਦੇ ਕਾਰਜਕਾਲ ਵਿੱਚ ਆਮ ਆਦਮੀ ਪਾਰਟੀ ਨੇ ਜੋ ਕੰਮ ਕੀਤੇ ਹਨ, ਰਵਾਇਤੀ ਸਰਕਾਰਾਂ ਨੇ ਪਚੱਤਰ ਸਾਲਾਂ ਵਿੱਚ ਵੀ ਨਹੀਂ ਕੀਤੇ। ਵਿਧਾਇਕਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਆਪਣੇ ਕੀਤੇ ਹੋਏ ਕੰਮਾਂ ਦੇ ਆਧਾਰ ਤੇ ਲੋਕ ਸਭਾ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜ਼ਰੂਰ ਜਿੱਤੇਗੀ। ਹਾਂਜੀ ਸਰ, ਕੀ ਕਹਿਣਾ ਚਾਹੋਗੇ? ਆਮ ਆਦਮੀ ਪਾਰਟੀ ਦੋ ਹਜ਼ਾਰ ਚੌਵੀ ਦੇ ਵਿੱਚ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਅੱਜ ਜਿਹੜੀ ਹੈ ਕਮਰ ਕੱਸ ਲਈ ਹੈ, ਕੀ ਕਹਿਣਾ ਚਾਹੋਗੇ?
ਅੱਜ ਪਾਰਟੀ ਦੇ ਮੁੱਖ ਦਫ਼ਤਰ ਭੰਡਾਰੀ ਪੁਲ ਦੇ ਉੱਪਰ ਸਾਡੇ ਅੰਮ੍ਰਿਤਸਰ ਦੇ ਪ੍ਰਧਾਨ ਸਾਹਿਬ ਮਨੀਸ਼ ਅਗਰਵਾਲ ਜੀ, ਸਾਡੇ ਲੋਕ ਸਭਾ ਇੰਚਾਰਜ ਇਕਬਾਲ ਸਿੰਘ ਭੁੱਲਰ ਜੀ ਤੇ ਹੋਰ ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਾ ਦਰਜਾ ਅਹੁਦੇਦਾਰ ਜੀ, ਐਮਐਲਏ ਬਟਾਲਾ ਤੋਂ ਸ਼ੈਰੀ ਕਲਸੀ ਜੀ, ਜਨਰਲ ਸੈਕਟਰੀ, ਤੇ ਹੋਰ ਵੀ ਉੱਘੀਆਂ ਸ਼ਖਸੀਅਤਾਂ ਜਿਹੜੀਆਂ ਉਹਨਾਂ ਨੇ ਇਸ ਮੀਟਿੰਗ 'ਚ ਹਿੱਸਾ ਲਿਆ। ਇਹਨਾਂ ਸਾਰਿਆਂ ਨੇ ਅੱਜ ਜੋ ਸਾਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਤਾਈਦ ਕੀਤੀ ਗਈ ਹੈ ਕਿ ਤੁਸੀਂ ਕਿੱਦਾਂ ਘਰ ਘਰ ਜਾ ਕੇ ਕੰਪੇਨ ਕਰਨੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀਆਂ ਦੋ ਸਾਲ ਦੀਆਂ ਪ੍ਰਾਪਤੀਆਂ ਜਿਹੜੀਆਂ ਤੋਂ ਲੋਕਾਂ ਤੱਕ ਕਿੱਦਾਂ ਪਹੁੰਚਾਉਣੀਆਂ, ਬਲਾਕ ਲੈਵਲ ਤੱਕ ਦੀ ਮੀਟਿੰਗ ਸੀਗੇ। ਸੋ ਬਲਾਕਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਹਰ ਬਲਾਕ ਇੰਚਾਰਜ ਹੀ ਜਿਹੜਾ ਉਹ ਮਿਹਨਤ ਕਰੇਗਾ, ਸਾਰੇ ਵਲੰਟੀਅਰ ਤੱਕ ਮਿਹਨਤ ਕਰਨਗੇ ਤੇ ਆਪਾਂ ਪੰਜਾਬ ਦੇ ਵਿੱਚ ਜੋ ਨਾਅਰਾ ਦਿੱਤਾ ਗਿਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਇਸ ਵਾਰ ਪੰਜਾਬ ਬਣੇਗਾ ਹੀਰੋ, ਇਸ ਵਾਰ ਤੇਰਾਂ ਜ਼ੀਰੋ ਕਰਾਂਗੇ।
ਖੁਸ਼ੀ ਦੀ ਗੱਲ ਹੈ ਜੀ, ਅੱਜ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਆਮ ਆਦਮੀ ਪਾਰਟੀ ਨੇ ਆਪਣਾ ਆਗਾਜ਼ ਜਿਹੜਾ ਪੰਜਾਬ ਦੇ ਵਿੱਚ ਸ਼ੁਰੂ ਕੀਤਾ, ਅੱਜ ਉਹਦੀ ਪਹਿਲੀ ਮੀਟਿੰਗ ਜਿਹੜੀ ਹੋਈ ਹੈ, ਉਹਦੇ ਵਿੱਚ ਵਰਕਰਾਂ ਨੂੰ, ਬਲਾਕ ਇੰਚਾਰਜਾਂ ਨੂੰ, ਸਾਰੇ ਐਮਐਲਏ ਸਾਹਿਬਾਨਾਂ ਨੂੰ ਔਰ ਸਮੁੱਚੀ ਪਾਰਟੀ ਦੀ ਲੀਡਰਸ਼ਿਪ ਨੂੰ ਹਦਾਇਤਾਂ ਦਿੱਤੀਆਂ ਗਈਆਂ ਵਾ ਵੀ ਆਪਾਂ ਇਸ ਕਦਰ ਕੰਮ ਕਰੀਏ, ਲੋਕਾਂ 'ਚ ਜਾ ਕੇ ਆਪਣੀਆਂ ਪ੍ਰਾਪਤੀਆਂ ਦੱਸੀਏ ਔਰ ਆਉਣ ਵਾਲਾ ਸਮਾਂ ਜਿਹੜਾ ਹੈ, ਕਿਉਂਕਿ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਐਸੇ ਕੰਮ ਨੇ ਜਿਹੜੇ ਕਿ ਸੈਂਟਰ ਸਰਕਾਰ ਤੋਂ ਹੋਣੇ ਹੁੰਦੇ, ਪਰ ਸੈਂਟਰ ਸਰਕਾਰ ਪੰਜਾਬ ਨੂੰ ਅੱਖੋਂ ਪਰੋਖੇ ਕਰਦੀ ਹੈ। ਹਮੇਸ਼ਾ ਮਤਰੇਈ ਮਾਂ ਵਾਲਾ ਸਲੂਕ ਕੀਤਾ। ਚਾਹੇ ਹੁਣ ਸਾਡੇ ਦਿਹਾਤੀ ਫੰਡ ਜਿਹੜੇ ਨੇ ਅੱਠ ਹਜ਼ਾਰ ਕਰੋੜ ਦੇ ਕਰੀਬ, ਜਿਹੜੇ ਮੈਂ ਕਹਿ ਸਕਦਾ ਐਸੇ ਕਈ ਫੰਡ ਨੇ ਸਾਡੇ ਜਿਹੜੇ ਰੋਕੇ ਪਏ ਨੇ। ਕਾਰਨ ਕੀ ਹੈ? ਕਾਰਨ ਇਹ ਹੈ ਵੀ ਉੱਥੇ ਵਿਰੋਧੀ ਧਿਰ ਦੇ ਵਿੱਚ ਸਾਡੀ ਆਵਾਜ਼ ਚੁੱਕਣ ਵਾਲੇ ਹੋਣੇ ਚਾਹੀਦੇ ਸੀ। ਸੋ ਮੈਂ ਇਹੋ ਹੀ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ ਵੀ ਜੇ ਪੰਜਾਬ ਦੀ ਤਦ ਹੀ ਸੁਣਵਾਈ ਹੋਊਗੀ ਜੇ ਇੱਥੋਂ ਜਿਤਾ ਕੇ ਆਪਾਂ ਉੱਥੇ ਜਿਹੜੇ ਆਪਣੇ ਪੰਜਾਬ ਦੀ ਗੱਲ ਰੱਖਣ ਵਾਲੇ ਜਿਹੜੇ ਲੀਡਰ ਭੇਜੀਏ, ਤਾਂ ਜੋ ਕਿ ਜਿਹੜੇ ਪੰਜਾਬ ਦੇ ਹੱਕ ਬਣਦੇ ਨੇ ਉਹਨਾਂ ਨੂੰ ਵਾਪਸੀ ਜਿਹੜੇ ਦੇਣ।
ਸਰ, ਵਿਰੋਧੀ ਧਿਰਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਨਿਰੰਤਰ ਕਰਜ਼ੇ ਤੇ ਕਰਜ਼ਾ ਚੁੱਕ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਪਹਿਲਾਂ ਇਹ ਕਰਜ਼ਾ ਲਾਹ ਕੇ ਗਏ, ਇਹਨਾਂ ਨੂੰ ਕਹੋ ਆਪਣੀ ਪੀੜ੍ਹੀ ਥੱਲੇ ਸੋਟਾ ਮਾਰੋ, ਛੱਡਿਆ ਕੀ ਸਾਨੂੰ ਤੇ ਵਿਰਾਸਤ ਜੀ।
ਜਮਾਂਦਰੂ ਦੇ ਗਏ।
ਤੁਸੀਂ ਪੰਜਾਬ ਜਿਹੜਾ ਸੋਨੇ ਦੀ ਚਿੜੀਆ ਕਹਿਣ ਵਾਲਾ ਸੀ ਉਹ ਵਿਚਾਰਾ, ਉਹ ਤੇ ਇਹਨਾਂ ਨੇ ਦਿੱਤਾ ਹੀ ਉਜੜਿਆ। ਪਰ ਮੈਂ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਸੋਚ ਨੂੰ ਸਲੂਟ ਕਰਦਾ ਹਾਂ। ਅੱਜ ਤੱਕ ਇਹਨਾਂ ਸਰਕਾਰਾਂ ਜਿਹੜੀਆਂ ਮਗਰਲੀਆਂ ਰਹੀਆਂ, ਇਹਨਾਂ ਨੇ ਵੇਚਿਆ ਹੀ ਹੈ। ਇਹ ਭਗਵੰਤ ਮਾਨ ਦੀ ਸਰਕਾਰ ਹੈ ਜਿਹਨੇ ਥਰਮਲ ਪਲਾਂਟ ਵੀ ਨਵਾਂ ਮੁੱਲ ਲਿਆ। ਕਹਿਣ ਦਾ ਭਾਵ ਇਹ ਲੋਕਾਂ ਨੂੰ ਇਹਦਾ ਬੈਨੀਫਿਟ ਹੋਵੇ। ਸੋ ਲੋਕਾਂ ਦਾ ਟੈਕਸ ਹੈ, ਲੋਕਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਦਾ ਜੋ ਹੱਕ ਬਣਦਾ ਉਹਨਾਂ ਨੂੰ ਵਾਪਸੀ ਦਿੱਤਾ ਜਾ ਰਿਹਾ। ਚਾਹੇ ਸਕੂਲ ਆਫ ਐਮੀਨੈਂਸ ਬਣ ਰਹੇ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਨੇ, ਚਾਹੇ ਬਿਜਲੀ ਫ੍ਰੀ ਹੈ। ਤੁਸੀਂ ਇਹ ਮੈਂ ਕਹਿੰਦਾ ਵੀ ਬਾਕੀ ਆਪਾਂ ਨਾ ਝਾਤ ਮਾਰੀ, ਆਪਾਂ ਤਿੰਨਾਂ ਚੀਜ਼ਾਂ ਦੇ ਵਿੱਚ ਹੀ ਵੇਖ ਲਈਏ ਵੀ ਜੇ ਤਿੰਨਾਂ ਚੀਜ਼ਾਂ ਦੀ ਫੈਸਿਲਿਟੀ ਆ, ਇੱਕ ਆਮ ਨਾਗਰਿਕ ਦੀ ਜੇਬ ਦੇ ਵਿੱਚ ਕਿੰਨੇ ਪੈਸੇ ਉਹਦੇ ਬਚਦੇ ਆ। ਉਹ ਪੈਸੇ ਨਾਲ ਉਹ ਆਪਣਾ ਘਰ ਬਦਰ ਦਾ ਜਿਹੜਾ ਜੀਵਨ ਹੈ ਉਹ ਵਧੀਆ ਬਿਤਾਵੇ। ਸੋ ਸਾਡੀ ਸੋਚ ਇਹੋ ਹੀ ਹੈ ਵੀ ਲੋਕ ਪੱਖੀ ਸੋਚ ਆ ਸਾਡੀ। ਸੋ ਬਾਕੀ ਵਿਰੋਧੀਆਂ ਦੀ ਉਹਨਾਂ ਦੇ ਤਾਂ ਕੰਮ ਹੀ ਵਿਰੋਧ ਕਰਨਾ, ਪਰ ਇਹ ਹੈ ਜੋ ਅਸੀਂ ਕਰ ਰਹੇ ਹਾਂ ਦੋ ਸਾਲ ਦੇ ਵਿੱਚ ਜਿਹੜੇ ਕੰਮ ਕਰਦੇ ਕਰ ਦਿੱਤੇ ਆ, ਇਹ ਤੁਹਾਡੇ ਸਾਹਮਣੇ, ਲੋਕਾਂ ਦੇ ਸਾਹਮਣੇ।
ਸਮੁੱਚੇ ਪੰਜਾਬ ਦੇ ਵਸਨੀਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਇਹੋ ਅਪੀਲ ਕਰਦੇ ਹਾਂ, ਇਹੋ ਬੇਨਤੀ ਕਰਦੇ ਹਾਂ ਵੀ ਪੰਜਾਬ ਦੀਆਂ ਮੰਗਾਂ, ਚਾਹੇ ਉਹ ਕਿਸਾਨੀ ਹੱਕ ਹੋਵੇ, ਚਾਹੇ ਕੋਈ ਜਿਸ ਤਰ੍ਹਾਂ ਸਾਡੇ ਆ ਹੁਣ ਫੰਡਸ ਰੋਕੇ ਨੇ ਉਹਦੇ ਹੱਕ ਹੋਣ, ਜਦੋਂ ਤੱਕ ਅਸੀਂ ਆਪਣਾ ਬੋਲਣ ਵਾਲਾ ਲੀਡਰ ਨਹੀਂ ਭੇਜਦੇ, ਜਦੋਂ ਤੱਕ ਅਸੀਂ ਆਪਣੇ ਅਗਾਂਹ ਵਧੂ ਲੀਡਰ ਨਹੀਂ ਭੇਜਦੇ, ਉਦੋਂ ਤੱਕ ਸਾਨੂੰ ਇਹਨਾਂ ਨੇ ਕੇਂਦਰ ਨੇ ਅੱਖੋਂ ਪਰੋਖੇ ਰੱਖਣਾ। ਸੋ ਕਹਿਣ ਦਾ ਭਾਵ ਤਗੜੇ ਹੋ ਕੇ ਐਸਾ ਹਮਲਾ ਮਾਰੀਏ ਤਾਂ ਜੋ ਕਿ ਜਿਹੜੇ ਆਪਣੇ ਯੋਧੇ ਜਾਂ ਜਿਹੜੇ ਆਪਣੇ ਲੀਡਰ ਆ ਉਹਨਾਂ ਨੂੰ ਆਪਾਂ ਭੇਜੀਏ, ਤਾਂ ਜੋ ਕਿ ਜਿਹੜੇ ਪੰਜਾਬ ਦੇ ਹੱਕ ਪੰਜਾਬ
ਸਰ, ਜਿਵੇਂ ਕਿ ਦੱਸਿਆ ਗਿਆ ਕਿ ਅੱਠ ਹਜ਼ਾਰ ਕਰੋੜ ਦਾ ਜੀਐਸਟੀ ਦਾ ਖਰਚਾ ਕੇਂਦਰ ਸਰਕਾਰ ਰੋਕੀ ਬੈਠੀ ਹੈ, ਤੇ ਆਮ ਆਦਮੀ ਪਾਰਟੀ ਦੀ ਅਗਲੀ ਰਣਨੀਤੀ ਕੀ ਹੋਏਗੀ ਉਸ ਪੈਸੇ ਨੂੰ ਵਾਪਸ ਲਿਆਉਣ ਲਈ?
ਲੈ ਕੇ ਆਵਾਂਗੇ ਜੀ। ਸਾਡੇ ਪੰਜਾਬ ਦੇ ਲੋਕਾਂ ਦਾ ਪੈਸਾ, ਠੀਕ ਹੈ, ਕੋਈ ਆਪਾਂ ਉਹ ਗੱਲ ਤੇ ਉਹੀ ਹੈ ਨਾ ਵੀ ਕੋਈ ਆਪਾਂ ਖੈਰ ਨਹੀਂ ਮੰਗ ਰਹੇ, ਆਪਾਂ ਤੇ ਪੰਜਾਬ ਦਾ ਹੱਕ ਮੰਗ ਰਹੇ ਹਾਂ ਵੀ ਪੰਜਾਬ ਦੀ ਡਿਵੈਲਪਮੈਂਟ ਤੇ ਪੈਸਾ ਲੱਗਣਾ, ਪੰਜਾਬ ਦੇ ਸੁਧਾਰ ਤੇ ਪੈਸਾ ਲੱਗਣਾ। ਇਹਦਾ ਮਤਲਬ ਕੀ ਹੈ?
ਇਹਦਾ ਏਜੰਡਾ ਕੀ ਹੈ? ਇਹਦਾ ਮਤਲਬ ਵੀ ਸੈਂਟਰ ਜਿਹੜੀ ਉਹ ਚਾਹੁੰਦੀ ਹੈ ਨਾ ਵੀ ਪੰਜਾਬ ਤਰੱਕੀ ਨਾ ਕਰੇ, ਠੀਕ ਹੈ ਨਾ? ਸੋ ਕਹਿਣ ਦਾ ਭਾਵ ਗੱਲ ਉਹੀ, ਮੈਂ ਤੁਹਾਡੀ ਜੋ ਗੱਲ ਦਾ ਫਿਰ ਜਵਾਬ ਦੇਣ ਲੱਗਾ, ਜਦੋਂ ਤੱਕ ਉੱਥੇ ਆਵਾਜ਼ ਚੁੱਕਣ ਵਾਲੇ ਲੀਡਰ ਨਾ ਹੋਣਗੇ, ਉਦੋਂ ਤੱਕ ਵੇਖੋ, ਬੱਚਾ ਵੀ ਜਦੋਂ ਰੋਂਦਾ, ਮਾਂ ਉਦੋਂ ਹੀ ਦੁੱਧ ਦਿੰਦੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਸੋ ਕਹਿਣ ਦਾ ਭਾਵ, ਜਦੋਂ ਤੱਕ ਅਸੀਂ ਆਪਾਂ ਆਪਣੇ ਪੰਜਾਬ ਦੇ ਹੱਕਾਂ ਦੀ ਆਵਾਜ਼ ਨਾ ਚੁੱਕਾਂਗੇ, ਉਦੋਂ ਤੱਕ ਜਿਹੜੇ ਪੰਜਾਬ ਦੇ ਹੱਕ ਜਿਹੜੇ ਆ ਸਾਨੂੰ ਨਹੀਂ ਮਿਲ ਸਕਦੇ।
ਔਰ ਜਿਹੜੇ ਸਾਡੇ ਜਿਹਨੇ ਬਲਾਕ ਅ, ਪ੍ਰਧਾਨ ਲਗਾਏ ਨੇ, ਬਲਾਕ ਇੰਚਾਰਜ ਲਗਾਏ ਨੇ, ਅਲੱਗ-ਅਲੱਗ ਹਲਕਿਆਂ 'ਚ, ਅਲੱਗ-ਅਲੱਗ ਜਗ੍ਹਾ ਤੇ ਲਗਾਏ, ਉਹਨਾਂ ਨੂੰ ਪਿੰਡ ਦਿੱਤੇ ਗਏ ਨੇ, ਵਾਰਡ ਦਿੱਤੇ ਗਏ ਨੇ, ਕੰਮ ਵੰਡੇ ਗਏ ਆ, ਤਾਂ ਕਿ ਜਿਹੜਾ ਕੰਮ ਸਾਡਾ ਬਹੁਤ ਇੱਕ ਸਿਸਟਮ ਦੇ ਨਾਲ ਚੱਲ ਪਏ, ਤਰੀਕੇ ਨਾਲ ਚੱਲ ਪਏ, ਕਿਉਂਕਿ ਅਸੀਂ ਸੀਟ ਜਿੱਤਣੀ ਹੈ, ਪਰ ਅਸੀਂ ਚਾਹੁੰਦੇ ਕਿ ਅਸੀਂ ਚੰਗੇ ਮਾਰਜਨ ਨਾਲ ਸੀਟ ਜਿੱਤੀਏ।